ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਮਸਾਲੇਦਾਰ ਭਿੰਡੀ। ਮੈਂ ਲਿਆ ਏ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ, ਇਹ ਦੋ ਚਮਚ ਬੇਸਣ ਤੇ ਭਿੰਡੀ। ਭਿੰਡੀ ਨੂੰ ਮੈਂ ਲੰਬੇ ਟੁਕੜਿਆਂ ਦੇ ਵਿੱਚ ਹੀ ਕੱਟ ਲਿਆ ਏ। ਤੁਸੀਂ ਇਸ ਨੂੰ ਚਾਹੋ ਤਾਂ ਛੋਟੇ ਟੁਕੜਿਆਂ ਵਿੱਚ ਕੱਟ ਸਕਦੇ ਹੋ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ। ਗੈਸ ਔਨ ਕਰਨ ਤੋਂ ਬਾਅਦ ਫਰਾਈ ਪੈਨ ਨੂੰ ਹਲਕਾ ਜਿਹਾ ਗਰਮ ਕਰਾਂਗੇ ਤੇ ਫਿਰ ਇਸ ਦੇ ਵਿੱਚ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਇੱਕ ਕੜਛੀ ਪਾਵਾਂਗੇ। ਤੁਸੀਂ ਇਸ ਨੂੰ ਘੱਟ ਜਾਂ ਵੱਧ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਇੱਕ ਕੜਛੀ ਹੈ ਜਿਹੜਾ ਸਰ੍ਹੋਂ ਦਾ ਤੇਲ ਲਿਆ ਏ। ਇਸ ਨੂੰ ਗਰਮ ਕਰਾਂਗੇ। ਜਦੋਂ ਇਹ ਪੂਰੀ ਤਰ੍ਹਾਂ ਗਰਮ ਹੋ ਜਾਵੇਗਾ ਤਾਂ ਇਸ ਦੇ ਵਿੱਚੋਂ ਹਲਕੀ ਹਲਕੀ ਜਿਹੀ ਜਿਹੜੀ ਸਮੈਲ ਆ ਉਹ ਆਉਣ ਲੱਗ ਜਾਂਦੀ ਆ। ਖੁਸ਼ਬੂ ਆਉਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਡਰਾਈ ਮਸਾਲੇ ਐਡ ਕਰਾਂਗੇ। ਤੁਸੀਂ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਮੈਂ ਜਸਟ ਇਕੱਲਾ ਜੀਰਾ ਐਡ ਕਰਿਆ ਏ। ਹੁਣ ਆਪਾਂ ਜੀਰੇ ਨੂੰ ਚਟਕਣ ਤੱਕ ਭੁੰਨਾਂਗੇ। ਫਿਰ ਇਸ ਦੇ ਵਿੱਚ ਆਪਾਂ ਜਿਹੜੀ ਹਿੰਗ ਐਡ ਕਰਾਂਗੇ। ਮੈਂ ਅੱਧਾ ਚਮਚ ਹਿੰਗ ਪਾਈ ਹੈ। ਹਿੰਗ ਪਾਉਣ ਦੇ ਨਾਲ ਹਾਜ਼ਮਾ ਠੀਕ ਹੋ ਜਾਂਦਾ ਹੈ ਅਤੇ ਜਿਹੜਾ ਤੜਕਾ ਉਹ ਵੀ ਵਧੀਆ ਬਣ ਕੇ ਤਿਆਰ ਹੋ ਜਾਵੇਗਾ। ਹੁਣ ਆਪਾਂ ਇਸ ਦੇ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਮੈਂ ਦੋ ਮੀਡੀਅਮ ਪਿਆਜ਼ ਲਏ ਸੀ ਅਤੇ ਉਹਨਾਂ ਨੂੰ ਲੱਛੇਦਾਰ ਕੱਟ ਲਿਆ ਸੀ। ਹੁਣ ਆਪਾਂ ਇਸ ਨੂੰ ਹਲਕਾ ਗੁਲਾਬੀ ਹੋਣ ਤੱਕ ਭੁੰਨਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਾਂਗੇ, ਹਲਕੇ ਜਿਹੇ ਗੁਲਾਬੀ ਹੀ ਕਰਾਂਗੇ, ਕਿਉਂਕਿ ਕੁਛ ਕੁ ਇਹ ਜਿਹੜੇ ਨੇ ਇਹ ਭਿੰਡੀਆਂ ਦੇ ਨਾਲ ਵੀ ਭੁੱਜ ਜਾਣਗੇ ਜਦੋਂ ਆਪਾਂ ਇਸ ਦੇ ਵਿੱਚ ਭਿੰਡੀਆਂ ਐਡ ਕਰਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਮੈਂ ਹਲਕੇ ਹੱਥ ਨਾਲ ਹਿਲਾ ਰਹੀ ਹਾਂ ਅਤੇ ਇਸ ਨੂੰ ਹਿਲਾਉਣ ਤੋਂ ਬਾਅਦ ਹਲਕਾ ਹਲਕਾ ਜਿਹਾ ਕੀ ਹੈ ਇਹਦੇ ਵਿੱਚ ਕੜਛੀ ਫੇਰਦੇ ਰਵਾਂਗੇ ਤਾਂ ਕਿ ਇਹ ਜਲਣ ਨਾ, ਨਹੀਂ ਤਾਂ ਜਿਹੜੇ ਜਲੇ ਹੋਏ ਨੇ ਇਹ ਪਿਆਜ਼ ਜ਼ਿਆਦਾ ਭੁੱਜ ਜਾਣਗੇ ਅਤੇ ਭਿੰਡੀ ਘੱਟ, ਇਸ ਨਾਲ ਫਿਰ ਇਹ ਜ਼ਿਆਦਾ ਟੇਸਟੀ ਨਹੀਂ ਲੱਗਦੀ। ਹੁਣ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ। ਵਿੱਚ ਹੀ ਤੁਸੀਂ ਅਦਰਕ, ਹਰੀ ਮਿਰਚ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕੀ ਹੈ ਇਕੱਠਾ ਹੀ ਐਡ ਕਰ ਦਿੱਤਾ ਹੈ। ਤੁਸੀਂ ਚਾਹੋ ਤਾਂ ਇੱਕ ਇੱਕ ਕਰਕੇ ਪਾ ਕੇ ਵੀ ਭੁੰਨ ਸਕਦੇ ਹੋ ਅਤੇ ਇਸ ਦੇ ਵਿੱਚ ਲਸਣ ਵੀ ਪਾ ਸਕਦੇ ਹੋ। ਮੈਂ ਜਿਹੜਾ ਲਸਣ ਆ ਉਹ ਨਹੀਂ ਪਾਇਆ ਅਤੇ ਇਸ ਨੂੰ ਆਪਾਂ ਭੁੰਨਾਂਗੇ ਹਲਕਾ ਜਿਹਾ, ਹੋਰ ਇਹਨਾਂ ਨੂੰ ਜਿਹੜਾ ਸੇਕ ਲਵਾਵਾਂਗੇ। ਜਦੋਂ ਇਹ ਹਲਕੇ ਹਲਕੇ ਮਤਲਬ ਗਲਣ ਲੱਗ ਜਾਣ ਤਾਂ ਆਪਾਂ ਕੀ ਆ ਗੈਸ ਦੀ ਜਿਹੜੀ ਆਂਚ ਆ ਉਹਨੂੰ ਥੋੜ੍ਹਾ ਧੀਮਾ ਕਰ ਦੇਵਾਂਗੇ ਅਤੇ ਫਿਰ ਇਸ ਦੇ ਵਿੱਚ ਕੱਟੀਆਂ ਹੋਈਆਂ ਭਿੰਡੀਆਂ ਪਾਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਰੋਟੀ ਨਾਲ ਜਾਂ ਪਰੌਂਠੇ ਨਾਲ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਮੈਂ ਇਸ ਨੂੰ ਰੋਟੀ ਦੇ ਨਾਲ ਹੀ ਸਰਵ ਕੀਤਾ ਸੀ। ਵੈਸੇ ਇਹਦੇ ਨਾਲ ਲੱਛੇਦਾਰ ਪਰਾਂਠੇ ਵੀ ਬਹੁਤ ਵਧੀਆ ਲੱਗਦੇ ਨੇ। ਹੁਣ ਆਪਾਂ ਕੱਟੀਆਂ ਹੋਈਆਂ ਭਿੰਡੀਆਂ ਇਹਦੇ ਵਿੱਚ ਐਡ ਕਰਾਂਗੇ ਅਤੇ ਇਹਨਾਂ ਨੂੰ ਐਡ ਕਰਨ ਤੋਂ ਬਾਅਦ ਲਗਾਤਾਰ ਹਿਲਾਉਂਦੇ ਰਹਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਨੇ ਜਿਹੜੀਆਂ ਭੁੱਜ ਜਾਣ।
ਇਹ ਆਪਾਂ ਜ਼ਿਆਦਾ ਕਾਲੀਆਂ ਨਹੀਂ ਕਰਨੀਆਂ, ਇਹਨਾਂ ਨੂੰ ਜਿਹੜਾ ਇਹਨਾਂ ਦਾ ਕਲਰ ਆ ਉਹ ਇਸੇ ਤਰ੍ਹਾਂ ਰਹਿਣ ਦੇਣਾ ਏ। ਇਸ ਕਰਕੇ ਆਪਾਂ ਇਸ ਨੂੰ ਲਗਾਤਾਰ ਕੀ ਆ ਹਿਲਾਉਂਦੇ ਜਾਵਾਂਗੇ। ਜੇਕਰ ਆਪਾਂ ਇਹਨਾਂ ਨੂੰ ਨਹੀਂ ਹਿਲਾਵਾਂਗੇ ਤਾਂ ਇਹ ਕਿਸੇ ਕਿਸੇ ਜਗ੍ਹਾ ਤੋਂ ਜ਼ਿਆਦਾ ਹ ਜ਼ਿਆਦਾ ਭੁੱਜਣ ਦੇ ਕਾਰਨ ਆ ਜਿਹੜਾ ਇਹਨਾਂ ਦਾ ਰੰਗ ਆ ਉਹ ਖਰਾਬ ਹੋ ਜਾਏਗਾ। ਤੁਸੀਂ ਦੇਖੋਗੇ ਕਿ ਜਿਹੜੀ ਸਬਜ਼ੀ ਮੈਂ ਅੱਜ ਤਿਆਰ ਕਰਾਂਗੀ, ਇਸ ਦੇ ਵਿੱਚ ਜਿਹੜਾ ਭਿੰਡੀਆਂ ਦਾ ਕਲਰ ਆ ਉਹ ਬਿਲਕੁਲ ਵੀ ਚੇਂਜ ਨਹੀਂ ਹੋਵੇਗਾ, ਇਹ ਇਸੇ ਤਰ੍ਹਾਂ ਹੀ ਸ਼ਾਈਨਦਾਰ ਰਹਿਣਗੀਆਂ। ਇਹ ਅਸਲ ਦੇ ਵਿੱਚ ਕੀ ਨੇ, ਸਾਡੇ ਘਰ ਵਿੱਚ ਹੀ ਉਗਾਈਆਂ ਗਈਆਂ ਨੇ ਅਤੇ ਇਹ ਤਾਜ਼ੀਆਂ ਹੀ ਫਰੈਸ਼ ਨੇ ਜਿਹੜੀਆਂ ਤੋੜ ਕੇ ਬਣਾਈਆਂ ਗਈਆਂ ਨੇ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਧੋ ਕੇ ਰੱਖ ਦਿੱਤਾ ਸੀ ਮਾਰਨਿੰਗ ਟਾਈਮ ਪੰਜ ਵਜੇ ਹੀ। ਫਿਰ ਇਹਨਾਂ ਨੂੰ ਸੁੱਕਣ ਲਈ ਰੱਖ ਦਿੱਤਾ। ਜਦੋਂ ਇਸ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਮੈਂ ਇਸ ਨੂੰ ਬਰੀਕ ਬਰੀਕ ਲੰਬੀਆਂ ਨੇ ਜਿਹੜੀਆਂ ਉਹ ਕੱਟ ਲਈਆਂ ਸੀ। ਜਿਹੜੀਆਂ ਮਸਾਲੇਦਾਰ ਭਿੰਡੀ ਆ, ਇਹਨੂੰ ਆਪਾਂ ਜੇਕਰ ਲੰਬਾਈ ਦੇ ਵਿੱਚ ਕੱਟਦੇ ਹਾਂ ਤਾਂ ਜਿਹੜਾ ਮਸਾਲਾ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਐਡ ਹੋ ਜਾਂਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਜਿਹੜੀਆਂ ਭਿੰਡੀਆਂ ਨੇ ਉਹ ਭੁੱਜ ਕੇ ਤਿਆਰ ਹੋ ਗਈਆਂ ਨੇ। ਆਪਾਂ ਬਸ ਇਹਨਾਂ ਨੂੰ ਇੰਨਾ ਕੁ ਹੀ ਭੁੰਨਣਾ ਸੀ, ਇਸ ਤੋਂ ਜ਼ਿਆਦਾ ਨਹੀਂ। ਹੁਣ ਆਪਾਂ ਇਸ ਦੇ ਵਿੱਚ ਕੀ ਨੇ ਜਿਹੜੇ ਡਰਾਈ ਮਸਾਲੇ ਐਡ ਕਰਾਂਗੇ। ਇਹ ਵੀ ਆਪਾਂ ਜ਼ਿਆਦਾ ਨਹੀਂ ਐਡ ਕਰਨੇ। ਪਹਿਲਾਂ ਆਪਾਂ ਹਲਦੀ ਪਾਵਾਂਗੇ। ਮੈਂ ਦੋ ਚਮਚ ਹਲਦੀ ਐਡ ਕਰੀ ਹੈ, ਤੁਸੀਂ ਇਸ ਨੂੰ ਆਪਣੀ ਇੱਛਾ ਦੇ ਅਨੁਸਾਰ ਘੱਟ ਜਾਂ ਵੱਧ ਕਰ ਸਕਦੇ ਹੋ। ਫਿਰ ਆਪਾਂ ਇਸ ਦੇ ਵਿੱਚ ਜਿਹੜੀ ਲਾਲ ਮਿਰਚ ਐਡ ਕਰਾਂਗੇ, ਇਹ ਥੋੜ੍ਹੀ ਘੱਟ ਕਰਾਂਗੇ ਕਿਉਂਕਿ ਆਪਾਂ ਇਸ ਦੇ ਵਿੱਚ ਪਹਿਲਾਂ ਹੀ ਹਰੀਆਂ ਮਿਰਚਾਂ ਵੀ ਪਾ ਚੁੱਕੇ ਹਾਂ। ਇਹਨੂੰ ਪਾਉਣ ਤੋਂ ਬਾਅਦ ਆਪਾਂ ਇੱਕ ਚਮਚ ਆ ਜਿਹੜਾ ਇਹਦੇ ਵਿੱਚ ਮਸਾਲਾ ਐਡ ਕਰਿਆ ਹੈ। ਇਹ ਗਰਮ ਮਸਾਲਾ ਵੀ ਮੇਰਾ ਘਰ ਵਿੱਚ ਹੀ ਤਿਆਰ ਕਰਿਆ ਗਿਆ ਹੈ। ਇਸ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਹਿਲਾਵਾਂਗੇ। ਹਿਲਾ ਕੇ ਇਸ ਨੂੰ ਸਾਰੇ ਮਸਾਲੇ ਨੂੰ ਮਿਕਸ ਕਰਾਂਗੇ ਅਤੇ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਆਪਾਂ ਇਸ ਦੇ ਵਿੱਚ ਜਿਹੜਾ ਨਮਕ ਐਡ ਕਰਾਂਗੇ। ਮੈਂ ਇਸ ਦੇ ਵਿੱਚ ਇੱਕ ਚਮਚ ਭਰ ਕੇ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਆ ਜਿਹੜਾ ਹੋਰ ਐਡ ਕਰਿਆ ਸੀ, ਕਿਉਂਕਿ ਜਦੋਂ ਆਪਾਂ ਇਸ ਦੇ ਵਿੱਚ ਜਿਹੜਾ ਬੇਸਣ ਐਡ ਕਰਾਂਗੇ ਤਾਂ ਜਿਹੜਾ ਨਮਕ ਮਿਰਚ ਆ ਇਹ ਥੋੜ੍ਹਾ ਜਿਹਾ ਹੋਰ ਘੱਟ ਜਾਂਦਾ ਏ। ਇਸ ਕਰਕੇ ਆਪਾਂ ਪਹਿਲਾਂ ਹੀ ਇਹਦੇ ਵਿੱਚ ਨਮਕ ਆ ਜਿਹੜਾ ਉਹ ਥੋੜ੍ਹਾ ਜਿਹਾ ਤੇਜ਼ ਰੱਖਾਂਗੇ ਤਾਂ ਕਿ ਬੇਸਣ ਪਾਉਣ ਤੋਂ ਬਾਅਦ ਆ ਜਿਹੜਾ ਇਹਦਾ ਟੇਸਟ ਚੇਂਜ ਨਾ ਹੋਵੇ, ਇਹ ਉਸੇ ਤਰ੍ਹਾਂ ਕਰਾਰੀਆਂ ਹੀ ਰਹਿਣ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹਨਾਂ ਸਾਰੇ ਡਰਾਈ ਮਸਾਲਿਆਂ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਹਿਲਾ ਕੇ। ਜਿਹੜੀ ਆਂਚ ਆ ਉਹ ਹਮੇਸ਼ਾ ਯਾਦ ਰੱਖਿਓ ਕਿ ਆਪਾਂ ਜਿਹੜੀ ਆ ਉਹ ਲੋ ਫਲੇਮ ਕਰੀ ਹੋਈ ਆ। ਲੋ ਫਲੇਮ ਕਰਕੇ ਹੀ ਆ ਜਿਹੜਾ ਇਹਦਾ ਕਲਰ ਆ ਉਹ ਇਸੇ ਤਰ੍ਹਾਂ ਬਰਕਰਾਰ ਰਹੂਗਾ। ਹੁਣ ਆਪਾਂ ਇਸ ਦੇ ਵਿੱਚ ਦੋ ਚਮਚ ਆ ਜਿਹੜਾ ਬੇਸਣ ਐਡ ਕਰਾਂਗੇ ਅਤੇ ਬੇਸਣ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਸ ਦੇ ਵਿੱਚ ਮਿਕਸ ਕਰ ਦੇਵਾਂਗੇ। ਇਸ ਨੂੰ ਆਪਾਂ ਜਲਦੀ ਨਾਲ ਮਿਕਸ ਕਰਾਂਗੇ, ਨਹੀਂ ਤਾਂ ਜਿਹੜੀਆਂ ਕੀ ਨੇ ਗੁਠਲੀਆਂ ਬਣ ਜਾਣਗੀਆਂ ਬੇਸਣ ਦੀਆਂ ਅਤੇ ਉਹ ਵਧੀਆ ਨਹੀਂ ਲੱਗਣਗੀਆਂ, ਕਿਤੋਂ ਪੱਕ ਜਾਣਗੀਆਂ ਅਤੇ ਕਿਤੋਂ ਕੱਚੀਆਂ ਵੀ ਰਹਿ ਸਕਦੀਆਂ ਨੇ। ਤੁਸੀਂ ਇਸ ਨੂੰ ਹਿਲਾ ਕੇ ਚੰਗੀ ਤਰ੍ਹਾਂ ਮ ਚਮਚ ਦੀ ਮਦਦ ਦੇ ਨਾਲ ਆ ਜਿਹੜਾ ਮਸਲ ਕੇ ਇਸ ਦੇ ਵਿੱਚ ਮਿਲਾ ਦੇਣਾ ਏ। ਇਹ ਜਿਹੜਾ ਮਸਾਲੇਦਾਰ ਭਿੰਡੀ ਆ ਇਹ ਬਣ ਕੇ ਬਹੁਤ ਵਧੀਆ ਤਿਆਰ ਹੋਵੇਗੀ। ਤੁਸੀਂ ਇਸ ਇਸ ਨੂੰ ਇੱਕ ਵਾਰ ਜ਼ਰੂਰ ਘਰ ਵਿੱਚ ਬਣਾ ਕੇ ਤਿਆਰ ਕਰਕੇ ਦੇਖਿਓ ਤੇ ਇਸ ਨੂੰ ਟਰਾਈ ਜ਼ਰੂਰ ਕਰਿਓ। ਜਿਹੜੀ ਇਹ ਬੇਸਣ ਵਾਲੀ ਭਿੰਡੀ ਆ, ਇਹ ਤਾਂ ਬਸ ਲਾਜਵਾਬ ਹੀ ਹੁੰਦੀ ਆ। ਮੇਰੀ ਪਰਸਨਲੀ ਇਹ ਬਹੁਤ ਜ਼ਿਆਦਾ ਫੇਵਰੇਟ ਆ। ਅਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਮੈਗੀ ਮਸਾਲਾ ਐਡ ਕਰਾਂਗੇ। ਮੈਂ ਮੈਗੀ ਮਸਾਲੇ ਦੇ ਜਿਹੜੇ ਪਾਊਚ ਹੁੰਦੇ ਨੇ, ਉਹਨਾਂ ਨੂੰ ਜਿਹੜੇ ਵੱਧ ਹੁੰਦੇ ਨੇ ਨਾ, ਉਹਨਾਂ ਨੂੰ ਸਿੱਟਦੀ ਨਹੀਂ ਆ, ਜ਼ਿਆਦਾ ਯੂਜ਼ ਵੀ ਨਹੀਂ ਕਰਦੀ। ਬਸ ਸਬਜ਼ੀਆਂ ਦੇ ਲਈ, ਜਿਵੇਂ ਸੁੱਕੀ ਸਬਜ਼ੀ ਆਲੂ ਲਈ, ਭਿੰਡੀ ਲਈ ਬਚਾ ਕੇ ਰੱਖ ਲੈਂਦੀ ਹਾਂ। ਅਤੇ ਜਦੋਂ ਵੀ ਮੈਂ ਇਹ ਆਪਣੇ ਬੇਟੇ ਦੇ ਟਿਫਨ ਦੇ ਲਈ ਨਾ, ਲੰਚ ਬਾਕਸ ਦੇ ਲਈ ਭਿੰਡੀ ਬਣਾਉਂਦੀ ਹਾਂ, ਤਾਂ ਉਸ ਦੇ ਵਿੱਚ ਜ਼ਰੂਰ ਐਡ ਕਰਦੀ ਹਾਂ। ਤੁਸੀਂ ਵੀ ਐਡ ਕਰਕੇ ਦੇਖਿਓ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਅਤੇ ਤੁਸੀਂ ਇਸ ਨੂੰ ਕਿਸੇ ਤਰੀਕੇ ਨਾਲ ਵੀ ਸਰਵ ਕਰ ਸਕਦੇ ਹੋ। ਇਸ ਨੂੰ ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਜਾਂ ਫਿਰ ਲੱਛੇ ਪਰਾਂਠੇ ਦੇ ਨਾਲ, ਕਿਸੇ ਤਰੀਕੇ ਨਾਲ ਵੀ ਸਰਵ ਕਰਕੇ ਦੇਖਿਓ, ਇਹ ਬਹੁਤ ਹੀ ਟੇਸਟੀ ਬਣਦੀਆਂ ਨੇ। ਇਹ ਮੇਰੀਆਂ ਭਿੰਡੀਆਂ ਵੀ ਬਹੁਤ ਹੀ ਵਧੀਆ ਟੇਸਟ ਦੇ ਵਿੱਚ ਬਣ ਕੇ ਤਿਆਰ ਹੋਈਆਂ ਸਨ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਫਰੈਂਡਸ, ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਮੇਰੇ ਕਹੇ ਤੇ ਬਣਾ ਕੇ ਦੇਖਿਓ। ਹੁਣ ਇਸ ਨੂੰ ਆਪਾਂ ਕਿਸੇ ਵੀ ਸ਼ੇਪ ਦੀ ਜਿਹੜੀ ਸਰਵਿੰਗ ਬਾਊਲ ਆ, ਉਸ ਦੇ ਵਿੱਚ ਸਰਵ ਕਰਾਂਗੇ। ਤੁਸੀਂ ਦੇਖੋਗੇ ਕਿ ਜਿਹੜਾ ਇਹਨਾਂ ਦਾ ਕਲਰ ਆ, ਉਹ ਜ਼ਿਆਦਾ ਚੇਂਜ ਨਹੀਂ ਹੋਇਆ ਤੇ ਬਹੁਤ ਹੀ ਵਧੀਆ ਖਿਲਿਆ ਖਿਲਿਆ ਬਣ ਕੇ ਤਿਆਰ ਹੋਇਆ ਏ। ਤੁਸੀਂ ਦੇਖੋ, ਮੈਂ ਇਸ ਨੂੰ ਵਾਈਟ ਕਲਰ ਦੇ ਬਾਊਲ ਦੇ ਵਿੱਚ ਆ ਜਿਹੜਾ ਸਰਵ ਕਰ ਰਹੀ ਹਾਂ ਤੇ ਇਹਨਾਂ ਦਾ ਕਲਰ ਉਸੇ ਤਰ੍ਹਾਂ ਹੀ ਹੈ। ਇਸ ਤਰ੍ਹਾਂ ਦੀ ਭਿੰਡੀ ਦੇ ਵਿੱਚ ਤੁਸੀਂ ਹਲਕਾ ਜਿਹਾ ਇਸ ਸਟੇਜ ਦੇ ਉੱਤੇ ਆ ਜਿਹੜਾ ਨਿੰਬੂ ਵੀ ਨਿਚੋੜ ਸਕਦੇ ਹੋ। ਨਿੰਬੂ ਨਾਲ ਵੀ ਇਹਨਾਂ ਦਾ ਟੇਸਟ ਵਧੀਆ ਬਣ ਜਾਂਦਾ ਹੈ। ਧੰਨਵਾਦ।